ਦਾ ਯੂਥ ਲਾਇਬ੍ਰੇਰੀ ਹੀਰੋਂ ਖੁਰਦ, ਜਿਸ ਦਾ ਉਦਘਾਟਨ ਕੁਝ ਸਮੇਂ ਬਾਅਦ ਜ਼ਿਲ੍ਹਾ ਮਾਨਸਾ ਦੇ ਡਿਪਟੀ ਕਮਿਸ਼ਨਰ ਸਾਹਿਬ ਜੀ ਆਪਣੇ ਕਰ ਕਮਲਾਂ ਨਾਲ ਕਰਨਗੇ,
ਚੱਲ ਮੈਂ ਤੈਨੂੰ ਦੇਊਂਗਾ ਫਿਰ ਨੰਬਰ ਹੈ ਮੈਂ ਤਾਂ ਨਹੀਂ।
ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹਦਾ ਅੰਦਰ ਦਾ ਦ੍ਰਿਸ਼ ਔਰ ਕੰਪਿਊਟਰ ਲਾਇਬ੍ਰੇਰੀ,
ਪਾਸਵਰਡ ਕੀ ਹੈ ਜੀ?
ਅੱਠ ਵਾਰੀ ਨੌ ਨੌ ਲਾ।
ਜਿਸ ਵਿੱਚ
ਅੱਠ ਵਾਰੀ ਨੌ ਨੌ।
ਤਿੰਨ ਕੰਪਿਊਟਰ, ਕਿਤਾਬਾਂ, ਜੋ ਕਿ ਬੱਚਿਆਂ ਨੂੰ ਪੜ੍ਹਨ ਵਾਸਤੇ ਸਹੂਲਤ ਮਿਲੇਗੀ, ਬੱਚੇ ਇਤਿਹਾਸ ਨੂੰ ਖੋਜਣਗੇ। ਇੱਕ ਬਹੁਤ ਵੱਡੀ ਦੇਣ ਹੈ, ਜੋ ਕਿ ਹਰ ਇੱਕ ਨਗਰ ਦੇ ਵਿੱਚ ਲਾਇਬ੍ਰੇਰੀ ਹੋਣੀ ਜ਼ਰੂਰੀ ਹੈ। ਡੀ ਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਲਾਇਬ੍ਰੇਰੀ ਹੀਰੋਂ ਖੁਰਦ ਨਗਰ ਨੂੰ ਸਮਰਪਿਤ ਕਰਨੀ ਹੈ। ਬਹੁਤ ਹੀ ਵਾਈਫਾਈ ਲਾਇਬ੍ਰੇਰੀ ਹੈ, ਏ ਸੀ ਲੱਗੇ ਹੋਏ ਹਨ, ਫੁੱਲ ਸਹੂਲਤਾਂ ਹਨ। ਸਾਰੇ ਨਗਰ ਨੂੰ ਬੇਨਤੀ ਹੈ, ਜੋ ਵੀ ਬੱਚੇ ਕਿਤਾਬਾਂ ਪੜ੍ਹਨਾ ਚਾਹੁੰਦੇ ਹਨ, ਬਜ਼ੁਰਗ ਪੜ੍ਹਨਾ ਚਾਹੁੰਦੇ ਹਨ, ਉਹ ਇਸ ਲਾਇਬ੍ਰੇਰੀ ਵਿੱਚ ਆ ਕੇ ਪੜ੍ਹ ਸਕਦੇ ਹਨ। ਪ੍ਰਿੰਸੀਪਲ ਰਮਨਦੀਪ ਸਿੰਘ ਜੀ ਵੀ ਇੱਥੇ ਪਹੁੰਚੇ ਹੋਏ ਹਨ।